ਆ ਬਹੁਪੁਰੇ ਇਲਾਕੇ ਦੇ ਵਿੱਚ ਆਏ ਆ ਜਿੱਥੇ ਕਾਫੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੈਗੇ ਆ ਸਰਕਾਰ ਵੱਲੋਂ ਇਹਦੇ ਰਾਹਤ ਕਾਰਮਾਂ ਲਈ ਜਿਹੜੇ ਮੁਕਤਾ ਪ੍ਰਬੰਧ ਕੀਤੇ ਗਏ ਹਨ ਜਿਹਦੇ ਵਿੱਚ ਲਖਵਰੀਆਂ ਦੇ ਵਿੱਚ ਇੱਕ ਰਾਹਤ ਕੈਂਪ ਜਿਹੜਾ ਵਿਸਥਾਪਨਾ ਕੀਤੀ ਗਈ ਹੈ ਜਿੱਥੇ ਖਾਣ ਪੀਣ ਦਾ ਮੈਡੀਕਲ ਫੈਸਿਲਿਟੀ ਦਾ ਤੇ ਆਪਣੇ ਪਸ਼ੂਆਂ ਦਾ ਵੀ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਜਿਹੜੇ ਆਪਣੇ ਘਰ ਖਾਲੀ ਕਰਨ ਲਈ ਜਿਹੜੀ ਬੋਟਸ ਹੈਗੀ ਆ ਉਹਨਾਂ ਦਾ ਪ੍ਰਬੰਧ ਕੀਤਾ ਗਿਆ ਮੈਂ ਸਾਰੇ ਇਸ ਹਰ ਇਲਾਕੇ ਜਿਹੜਾ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ ਉਹਦੇ ਵਸਨੀਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ-ਜਿੱਥੇ ਤੁਹਾਡੇ ਘਰ ਦੇ ਨਾਲ ਕੇ ਜਿਹੜਾ ਪਾਣੀ ਆਇਆ ਹੈਗਾ ਤੇ ਤੁਸੀਂ ਬਰਾਏ ਮਹਿਮਾਨੀ ਤੁਸੀਂ ਆਪਣੇ ਆਪਣੇ ਘਰ ਆਪਣੇ ਡੇਰੇ ਖਾਲੀ ਜਿਹੜੇ ਤਾਲੇ ਲਾ ਕੇ ਤੁਸੀਂ ਸਾਨੂੰ ਦੱਸ ਕੇ ਆ ਕਿਸ਼ਤੀ ਆ ਰਹੀ ਤੁਸੀਂ ਬਾਹਰ ਆਓ ਅਸੀਂ ਤੁਹਾਨੂੰ ਜਿਹੜੇ ਰਾਹਤ ਕੈਂਪ ਚ ਲੈ ਕੇ ਜਾਵਾਂਗੇ ਤੇ ਤੁਸੀਂ ਉੱਥੇ ਬੜੀ ਸੁਰੱਖਿਅਤ ਤਰੀਕੇ ਨਾਲ ਕੁਝ ਇਹ ਜਿਹੜੀ ਔਖੀ ਘੜੀ ਹੈਗੀ ਆ ਉਹਨੂੰ ਲੰਘਾ ਸਕਦੇ ਸਰ ਉਹਨਾਂ ਲਈ ਕੀ ਇੰਤਜ਼ਾਮ ਕੀਤੇ ਗਏ ਇਹ ਹੋ ਸਕਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਹੋਰ ਮੀਂਹ ਪੈਂਦੇ ਤੇ ਪਾਣੀ ਦਾ ਸਰ ਵਾਜੇ ਜਿਹਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਵੀ ਜਿਹੜਾ ਔਖਾ ਸਾਡੇ ਲਈ ਹੋ ਸਕਦਾ ਹੈ ਇਸ ਕਰਕੇ ਮੈਂ ਤੁਹਾਨੂੰ ਫੇਰ ਦੁਬਾਰਾ ਬੇਨਤੀ ਕਰਨਾ ਕਿ ਇਹ ਪਾਣੀ ਭਦਨ ਤੋਂ ਪਹਿਲਾਂ ਹੀ ਆਪਾਂ ਜਿਹੜਾ ਸਾਰਾ ਜਿਹੜਾ ਇਲਾਕਾ ਇਹਨੂੰ ਖਾਲੀ ਕਰੀਏ ਤਾਂ ਜੋ ਕਿਸੇ ਤਰੀਕੇ ਦਾ ਵੀ ਤੁਹਾਡਾ ਜਾਨੀ ਮਾਨੀ ਇਹ ਕਿਸੇ ਵੀ ਤਰੀਕੇ ਦਾ ਤੁਹਾਡਾ ਪਸ਼ੂਆਂ ਦਾ ਨੁਕਸਾਨ ਜਿਹੜਾ ਨਾਪ ਸਕ। ਸਰ ਜਿਹੜੇ